ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ 2025-26 ਦਾ ਬਜਟ ਜਿਹੜਾ ਉਹ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੇਰੇ ਵੱਲੋਂ ਪੇਸ਼ ਕੀਤਾ ਗਿਆ। ਬਜਟ ਦਾ ਨਾਮ ਅਸੀਂ ਰੱਖਿਆ ਕਿ ਬਦਲਦਾ ਪੰਜਾਬ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ ਹੈ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰੇ ਕਰ ਲਈ ਅਪਲਾਈ।
ਚਲ ਦੇਖਦਾ।
ਆ ਲਓ ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ, ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਤੇ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ 3 ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਸਭ ਤੋਂ ਪਹਿਲਾਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ 2025-26 ਦਾ ਬਜਟ ਜਿਹੜਾ ਉਹ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੇਰੇ ਵੱਲੋਂ ਪੇਸ਼ ਕੀਤਾ ਗਿਆ। ਵਿਚਾਰ ਵਟਾਂਦਰੇ ਤੋਂ ਬਾਅਦ ਸਾਰੀਆਂ ਆਪੋਜੀਸ਼ਨ ਦੀ ਧਿਰਾਂ ਨੇ ਔਰ ਸਾਡੇ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਸਾਹਿਬਾਨ ਵੱਲੋਂ, ਮੰਤਰੀ ਸਾਹਿਬਾਨ ਵੱਲੋਂ ਆਪਣਾ ਪੱਖ ਰੱਖਣ ਤੋਂ ਬਾਅਦ 27 ਮਾਰਚ ਨੂੰ ਪੰਜਾਬ ਵਿਧਾਨ ਸਭਾ ਨੇ ਪੰਜਾਬ ਦਾ ਬਜਟ 2025-26 ਦਾ ਉਹ ਪਾਸ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੇ ਇਸ ਬਜਟ ਨੂੰ ਪ੍ਰਵਾਨਗੀ ਦੇ ਕੇ ਔਰ 1 ਅਪ੍ਰੈਲ ਤੋਂ ਜਿਹੜਾ ਉਸ ਬਜਟ ਤੇ ਪੰਜਾਬ 'ਚ ਕੰਮ ਸ਼ੁਰੂ ਹੋਇਆ। ਔਰ ਬਜਟ ਦਾ ਨਾਮ ਅਸੀਂ ਰੱਖਿਆ ਕਿ ਬਦਲਦਾ ਪੰਜਾਬ। ਪੰਜਾਬ ਦੇ ਲੋਕਾਂ ਨੇ 2022 'ਚ ਬਦਲਾਅ ਦੇ ਨਾਂ ਥੱਲੇ ਕਿ ਪੰਜਾਬ ਕਿਵੇਂ ਬਦਲੂਗਾ, ਕੀ ਕੀ ਪੰਜਾਬ 'ਚ ਬਦਲਾਅ ਹੋਣਾ ਚਾਹੀਦਾ, ਉਸ ਦੇ ਨਾਂ ਉੱਤੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ, ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਪੰਜਾਬ ਦੇ ਲੋਕਾਂ ਨੇ ਲਾਈ। ਸੋ ਇਹ ਬਜਟ ਦਾ ਥੀਮ ਸੀਗਾ ਬਦਲਦਾ ਪੰਜਾਬ, ਪੰਜਾਬ ਕਿਵੇਂ ਬਦਲ ਰਿਹਾ। ਅੱਜ ਜਿਹੜਾ ਵਾਅਦਾ ਅਸੀਂ ਕੀਤਾ ਸੀ, ਜੋ ਅਨਾਉਂਸਮੈਂਟ ਕੀਤੀ ਸੀ ਕਿ ਪੰਜਾਬ ਕਿਵੇਂ ਬਦਲ ਰਿਹਾ, ਉਹਦਾ ਮੈਂ ਤੁਹਾਡੇ ਸਾਹਮਣੇ ਬਿਊਰਾ ਪੇਸ਼ ਕਰ ਰਿਹਾ ਕਿ ਜੋ ਵਾਅਦਾ ਕੀਤਾ ਸੀ ਜ਼ਮੀਨ ਦੇ ਉੱਤੇ ਉਹ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈਗਾ, ਕਿ ਕਿਸ ਤਰ੍ਹਾਂ ਅਸੀਂ ਉਹਨੂੰ ਲਾਗੂ ਕਰ ਰਹੇ ਹਾਂਗੇ। ਪਹਿਲੀਆਂ ਸਰਕਾਰਾਂ, ਪੁਰਾਣੀਆਂ ਸਰਕਾਰਾਂ 5 ਸਾਲ ਬਾਅਦ, 4 ਸਾਲਾਂ ਬਾਅਦ ਜ਼ਮੀਨ ਤੇ ਉਤਰਦੀਆਂ ਸੀ। ਸਰਕਾਰ ਜਦੋਂ ਲੋਕ ਸਰਕਾਰ ਚੁਣਦੇ ਸੀਗੇ ਔਰ 3.5 ਸਾਲਾਂ ਬਾਅਦ ਉਹ ਨਕਸ਼ਾ ਬਣਾਉਣ ਲੱਗਦੇ ਸੀ ਔਰ ਚੌਥੇ ਬਜਟ ਦੇ ਵਿੱਚ ਜਾਂ ਪੰਜਵੇਂ ਬਜਟ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਸੀ ਔਰ ਜਿਹੜਾ ਜ਼ਮੀਨ ਤੇ ਲਾਗੂ ਨਹੀਂ ਹੁੰਦਾ ਸੀਗਾ। ਅਸੀਂ ਇਸ ਬਜਟ ਦੇ ਅੰਦਰ ਪੰਜਾਬ ਦੇ ਹਰ ਇੱਕ ਵਿਅਕਤੀ ਦਾ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਲਈ, ਖਾਸ ਕਰਕੇ ਮੈਂ ਪੇਂਡੂ ਸੜਕਾਂ ਦੀ ਗੱਲ ਕਰ ਰਿਹਾ ਕਿ ਪਿੰਡਾਂ ਦਾ ਜਿਹੜਾ ਸੜਕੀ ਇਨਫਰਾਸਟ੍ਰਕਚਰ ਆ, ਜਿਹੜਾ ਰੋਡ ਇਨਫਰਾਸਟ੍ਰਕਚਰ ਆ, ਜਿਹੜਾ ਸੜਕੀ ਜਿਹੜਾ ਕਨੈਕਸ਼ਨ ਆ ਲੋਕਾਂ ਦਾ, ਉਹਨੂੰ ਅਸੀਂ ਮਜ਼ਬੂਤ ਕਰਾਂਗੇ। ਪੰਜਾਬ ਦੇ ਸੜਕਾਂ ਜਿਹੜੀਆਂ ਨੇਗੀਆਂ ਉਹ ਹੋਰ ਮਜ਼ਬੂਤ ਹੋਣਗੀਆਂ ਔਰ ਉਹਦੀ ਸ਼ੁਰੂਆਤ ਜਿਹੜੀ ਆ ਅੱਜ ਹੋ ਚੁੱਕੀ ਆ। ਹੁਣ ਜਿਹੜਾ ਬਦਲਦਾ ਪੰਜਾਬ ਇਕੱਲਾ ਨਾਅਰਾ ਨਹੀਂ ਸੀਗਾ। ਕਈ ਵਿਅਕਤੀ ਉਸ ਸਮੇਂ ਵਿਧਾਨ ਸਭਾ ਦੇ ਅੰਦਰ ਬਾਹਰ ਵੀ ਬੋਲ ਰਹੇ ਸੀ ਕਿ ਨਾਅਰੇ ਨੇ, ਉਹ ਨਾਅਰਾ ਨਹੀਂ ਸੀਗਾ, ਹੁਣ ਉਹ ਗਰਾਊਂਡ ਦੇ ਉੱਤੇ ਦਿਖਾਈ ਦੇ ਰਿਹਾ ਹੈਗਾ। ਉਹ ਹਕੀਕਤ ਦੇ ਅੰਦਰ ਬਦਲ ਚੁੱਕਿਆ ਹੈਗਾ। ਹੁਣ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇਗੀਆਂ, ਸੜਕੀ ਆਵਾਜਾਈ ਜਿਹੜੀ ਆ, ਉਹਨੂੰ ਹੋਰ ਹੋਰ ਮਜ਼ਬੂਤ ਕੀਤਾ ਜਾਊਗਾ, ਕਿਉਂਕਿ ਬਜਟ ਦੇ ਅੰਦਰ ਅਸੀਂ ਕਿਹਾ ਸੀ ਕਿ ਸਾਰੇ ਪੰਜਾਬ ਦੀ ਸੜਕਾਂ ਨੂੰ ਅਸੀਂ ਹੋਰ ਮਜ਼ਬੂਤ ਕਰਾਂਗੇ ਔਰ ਪਹਿਲੇ ਪੜਾਅ ਵਜੋਂ ਅੱਜ ਅਸੀਂ 1000 ਕਿਲੋਮੀਟਰ ਦਾ ਟੈਂਡਰ ਜਿਹੜਾ ਪੇਂਡੂ ਸੜਕਾਂ ਦਾ ਲਾਇਆਗਾ ਔਰ ਜਿਹਦੇ ਅੰਦਰ ਅਸੀਂ ਵੱਡੇ ਚੇਂਜ ਕੀਤੀਆਂ ਨੇਗੀਆਂ। ਪਹਿਲਾਂ ਇਹ ਹੁੰਦਾ ਸੀ ਸੜਕ ਬਣਨ ਤੋਂ ਬਾਅਦ 1 ਸਾਲ ਦੀ ਗਰੰਟੀ ਹੁੰਦੀ ਸੀ, ਰੱਖ ਰਖਾਅ ਦੀ, ਮੇਨਟੇਨੈਂਸ ਦੀ 1 ਸਾਲ ਦੀ ਗਰੰਟੀ ਹੁੰਦੀ ਸੀ। ਇਸ ਵਾਰ ਅਸੀਂ ਸਾਰੇ ਪ੍ਰੋਸੈਸ ਦੇ ਅੰਦਰ ਵੱਡਾ ਬਦਲਾਅ ਕੀਤਾਗਾ ਕਿ ਜਦੋਂ ਸੜਕ ਬਣੂਗੀ ਔਰ 5 ਸਾਲ ਦਾ ਮੇਨਟੇਨੈਂਸ ਜਿਹੜਾ, 5 ਸਾਲ ਦਾ ਮੇਨਟੇਨੈਂਸ ਜਿਹੜਾ ਕੰਟਰੈਕਟਰ ਹੋਊਗਾ, ਜਿਹੜਾ ਵੀ ਠੇਕੇਦਾਰ ਹੋਊਗਾ, ਉਹਨੂੰ ਦੇਣਾ ਪਊਗਾ। 5 ਸਾਲ ਉਹ ਸੜਕ ਦਾ ਰੱਖ ਰਖਾਅ ਹੋਊਗਾ, ਕਿਤੇ ਸੜਕ ਟੁੱਟ ਨਹੀਂ ਸਕਦੀ। ਜਿੱਥੇ ਕਿਤੇ ਟੁੱਟੂਗੀ ਸੜਕ, ਉਹਦਾ ਜਿਹੜਾ ਉਹਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਟਰੈਕਟਰ ਦੀ ਹੋਊਗੀ। ਇਸ ਦੇ ਅਸੀਂ ਪਾਇਲਟ ਵਜੋਂ ਪਹਿਲਾਂ ਜਿਹੜਾ ਸੜਕ ਚੁਣੀਆਂ ਨੇ ਕਿ ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਫਰੀਦਕੋਟ ਨਵਾਂ ਸ਼ਹਿਰ, ਬਰਨਾਲਾ, ਪਠਾਨਕੋਟ, ਚਾਰ ਜ਼ਿਲ੍ਹਿਆਂ ਦੇ ਅੰਦਰ ਲਗਭਗ 1000 ਕਿਲੋਮੀਟਰ ਤੋਂ ਵੱਧ ਦਾ ਟੈਂਡਰ ਅੱਜ ਹੋ ਚੁੱਕਿਆ ਹੈਗਾ। ਔਰ ਇਹਦੇ ਵਿੱਚ ਅਸੀਂ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਸੜਕ ਦੀ ਚੌੜਾਈ ਆ, ਖਾਸ ਕਰਕੇ ਪੇਂਡੂ ਸੜਕਾਂ ਦੀ ਚੌੜਾਈ ਆ, ਉਹ 10 ਮੀਟਰ ਰਹੂਗੀ। ਰੱਖ ਰਖਾਵ ਦਾ ਮੇਨਟੇਨੈਂਸ ਜਿਹਨੂੰ ਆਪਾਂ ਕਹਿੰਦੇ ਆ, ਮੇਨਟੇਨੈਂਸ ਦਾ 5 ਸਾਲ ਦੀ ਗਰੰਟੀ ਹੋਊਗੀ। ਔਰ ਇਹਦੀ ਜਿਹੜੀ ਆ ਕੁਆਲਿਟੀ ਤੇ ਨਿਗਰਾਨੀ ਰੱਖਣ ਦੇ ਲਈ ਅਸੀਂ ਥਰਡ ਪਾਰਟੀ ਤੋਂ ਆਡਿਟ ਕਰਾਵਾਂਗੇ ਔਰ ਜੇਕਰ ਥਰਡ ਪਾਰਟੀ ਦੇ ਖਰਾ ਨਹੀਂ ਉਤਰਦਾ ਹੋਊਗਾ ਆਡਿਟ ਦੇ ਮੁਤਾਬਕ ਕੰਮ, ਤਾਂ ਅਸੀਂ ਉਹ ਜਿਹੜਾ ਕੰਟਰੈਕਟਰ ਹੋਊਗਾ ਉਹਨੂੰ ਬਲੈਕ ਲਿਸਟ ਵੀ ਕਰਾਂਗੇ, ਉੱਤੇ ਰਿਕਵਰੀ ਵੀ ਪਾਵਾਂਗੇ ਔਰ ਜਿਹੜਾ ਸੰਬੰਧਿਤ ਅਧਿਕਾਰੀ ਹੋਊਗਾ ਉਹਦੀ ਵੀ ਜਿਹੜੀ ਆ ਜਵਾਬਦੇਹੀ ਤੈਅ ਹੋਊਗੀ, ਯਾਨੀ ਅਕਾਊਂਟੇਬਿਲਟੀ ਫਿਕਸ ਹੋਊਗੀ। ਇਹ ਨਹੀਂ ਕਿ ਸੜਕ ਬਣਾ ਕੇ ਚਲਿਆ ਗਿਆ, ਸੜਕ 10 ਦਿਨਾਂ ਬਾਅਦ ਟੁੱਟ ਗਈ, ਮਹੀਨੇ ਬਾਅਦ ਟੁੱਟ ਗਈ। ਪਿੱਛੇ ਜੇ ਮੇਰੇ ਹਲਕੇ 'ਚ ਇੱਕ ਸੜਕ ਬਣ ਰਹੀ ਸੀ, ਮੈਨੂੰ ਰਾਤ ਨੂੰ ਸਾਡੇ ਦੋ ਸਰਪੰਚ ਸਾਹਿਬਾਨ ਨੇ ਵੀਡੀਓ ਬਣਾ ਕੇ ਭੇਜੀ ਕਿ ਇੱਥੇ ਜਿਹੜਾ ਮਟੀਰੀਅਲ ਠੀਕ ਨਹੀਂ ਪਿਆ ਔਰ ਸਵੇਰੇ 9 ਵਜੇ ਉੱਥੇ ਸਾਡੀਆਂ ਜਿਹੜੀਆਂ ਕੁਆਲਿਟੀ ਚੈੱਕ ਵਾਲੀਆਂ ਟੀਮਾਂ ਸੀਗੀਆਂ ਸਰਕਾਰ ਦੀਆਂ, ਸੰਬੰਧਿਤ ਅਧਿਕਾਰੀ ਪਹੁੰਚੇ। ਅੱਜ ਉਹ ਬੜੀ ਮੈਨੂੰ ਮਾਣ ਦੀ ਗੱਲ ਹੈ ਕਿ ਉਹ ਸੜਕ ਜਿਹੜੀ ਅੱਛੇ ਤਰੀਕੇ ਨਾਲ ਬਣੀ ਆ। ਸੋ ਮੇਰਾ ਕਹਿਣ ਦਾ ਭਾਵ, ਜੋ ਵਾਅਦਾ ਕੀਤਾ ਸੀ ਕਿ ਬਦਲਦਾ ਪੰਜਾਬ, ਉਹ ਸਿਰਫ ਹੁਣ ਕਾਗਜ਼ਾਂ ਤੱਕ ਸੀਮਿਤ ਨਹੀਂ ਹੈਗਾ ਕਿ ਅਸੀਂ ਬੋਲ ਕੇ ਚਲੇ ਗਏ, ਉਹਦੀ ਐਗਜ਼ੀਕਿਊਸ਼ਨ ਨਹੀਂ ਹੋਣੀ। ਹੁਣ ਉਹਦੀ ਐਗਜ਼ੀਕਿਊਸ਼ਨ ਜਿਹੜੀ ਆ ਉਹ ਗਰਾਊਂਡ ਤੇ ਹੋਊਗੀ। ਅੱਜ 1000 ਕਿਲੋਮੀਟਰ ਦਾ ਟੈਂਡਰ ਜਿਹੜਾ ਹੋ ਚੁੱਕਿਆ ਹੈਗਾ ਔਰ ਪੰਜ ਇਸ ਟੈਂਡਰ ਦੇ ਮੁਤਾਬਕ ਜਿਹੜੇ ਮੈਂ ਗੱਲਾਂ ਕਹੀਆਂ ਨੇ ਕਿ ਗੁਣਵੱਤਾ, ਕੁਆਲਿਟੀ, 5 ਸਾਲ ਦਾ ਰੱਖ ਰਖਾਵ, third party audit, accountability of the officers, ਇਹ ਸਾਰੀਆਂ ਇਸ ਟੈਂਡਰ 'ਚ ਤੈਅ ਹੋਣਗੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਯਾਨੀ ਇੱਕ ਵਾਰ ਸੜਕ ਬਣ ਗਈ, ਘੱਟੋ ਘੱਟ ਉਹ ਸੜਕ ਜਿਹੜੀ ਆ 5 ਸਾਲ ਲਈ ਲੋਕਾਂ ਦੇ ਚੱਲਣ ਯੋਗ ਹੋਵੇ, 5 ਸਾਲ ਉਹ ਸੜਕ ਜਿਹੜੀ ਆ ਮਜ਼ਬੂਤੀ ਦੇ ਨਾਲ ਲੋਕਾਂ ਲਈ ਕੰਮ ਕਰੇ। ਇਹ ਸਾਡਾ ਵੱਡਾ ਵਾਅਦਾ ਸੀਗਾ। ਔਰ ਬਜਟ ਦੇਖ ਲਓ, 26-27 ਨੂੰ ਪੇਸ਼ ਹੋਇਆ ਔਰ ਅੱਜ ਜਿਹੜੀ ਆ ਤੁਹਾਡੇ ਸਾਹਮਣੇ ਅਸੀਂ ਖੜੇ ਆ ਕਿ 5 ਅਪ੍ਰੈਲ ਨੂੰ ਅਸੀਂ ਟੈਂਡਰ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਅਸੀਂ ਐਗਜ਼ੀਕਿਊਸ਼ਨ ਜਿਹੜੀ ਆ ਉਹਨੂੰ ਗਰਾਊਂਡ ਤੇ ਅੰਜਾਮ ਦੇਵਾਂਗੇ। ਸੋ ਇਹ ਵੱਡਾ ਵਾਅਦਾ ਸੀਗਾ ਔਰ ਸਾਡਾ ਵਾਅਦਾ ਹੈਗਾ ਕਿ ਅਸੀਂ ਸਾਰੀਆਂ ਸੜਕਾਂ, ਪੰਜਾਬ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ, ਉਹ ਸਾਲ 2025 ਦੇ ਐਂਡ ਤੱਕ, 2025 ਦੇ ਐਂਡ ਤੱਕ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਉਹ ਬੜੇ ਅੱਛੇ ਤਰੀਕੇ ਦੇ ਨਾਲ ਬਣਾਵਾਂਗੇ ਤਾਂ ਕਿ ਪੰਜਾਬ ਦੇ ਕਿਸੇ ਵੀ ਨਾਗਰਿਕ ਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਟਰਾਂਸਪੋਰਟੇਸ਼ਨ ਦੇ ਖੇਤਰ ਦੇ ਅੰਦਰ, ਆਪਣੇ ਕੰਮਕਾਰ ਦੇ ਅੰਦਰ ਸੜਕ ਤੇ ਲੰਘਣ ਲਈ ਕੋਈ ਵੀ ਦਿੱਕਤ ਨਾ ਆਵੇ। ਸੋ ਇਹ ਵੱਡਾ ਜਿਹੜਾ ਪ੍ਰੋਜੈਕਟ ਸੀਗਾ। ਸੋ ਇਹ ਆ ਬਦਲਦਾ ਪੰਜਾਬ। ਇੱਥੋਂ ਪਤਾ ਲੱਗਦਾ ਕਿ ਪੰਜਾਬ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲਗਾਤਾਰ ਬਦਲਾਅ ਵੱਲ ਪਹੁੰਚ ਰਿਹਾ ਹੈਗਾ। ਬਹੁਤ ਬਹੁਤ ਧੰਨਵਾਦ।